ਮੈਂ ਪੀਕੌਕ ਤੇ ਤੂੰ ਮੇਰੀ ਪੀ ਹੈਨ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੇ ਉੱਤੇ। ਪੇਸ਼ ਹੈ ਰਚਨਾ ਪੀ ਹੈਨ। ਹੋ ਨੀ ਤੂੰ ਸੱਚੀ ਮੁੱਚੀ ਲੱਗੇ ਪੀ ਹੈਨ ਨੀ, ਉਹ ਤੈਨੂੰ ਪਹਿਲੀ ਵਾਰ ਤੱਕਿਆ ਹੈ ਜਿੰਨ ਨੀ, ਉਹ ਹੋ ਗਿਆ ਮੁਰੀਦ ਉਸ ਛਿੰਨ ਨੀ। ਹੋ ਨੀ ਤੂੰ ਸੱਚੀ ਮੁੱਚੀ ਲੱਗੇ ਪੀ ਹੈਨ ਨੀ, ਤੇਰੇ ਪਿੱਛੇ ਜਿਹੜੇ ਫੇਰਦੇ ਆ ਤਿੰਨ ਨੀ, ਇੱਕ ਚਾਈਨੀਜ਼ ਦੂਜਾ ਕਾਲਾ ਚਿੰਨ ਨੀ, ਤੀਜਾ ਗੋਰਾ ਜਿਹੜਾ ਯੂਕੇ ਵਾਲਾ ਬਿੰਨ ਨੀ। ਇਹ ਤਿੰਨੋਂ ਆ ਖਰਾਬ ਬੜੇ men ਨੀ, ਜਿੰਦ ਵਾਰਨੀ ਇੰਨਾਂ ਚੋਂ ਦੱਸ ਕਿਨ ਨੀ। ਹੋ ਨੀ ਤੂੰ ਸੱਚੀ ਮੁੱਚੀ ਲੱਗੇ ਪੀ ਹੈਨ ਨੀ, ਹੋ ਨੀ ਤੂੰ ਪਰੀਆਂ ਦੀ ਭੈਣ ਜੱਟ ਵਿੰਨ ਨੀ, ਕੋਈ ਆਖਦਾ ਹੈ ਤੈਨੂੰ ਡਾਲਫਿਨ ਨੀ। ਤਿੱਖਾ ਨੱਕ ਜਿਹੜਾ ਰੱਖਿਆ ਤੂੰ ਬਿੰਨ ਨੀ, ਉਹ ਮਾਰੇ ਲਿਸ਼ਕਾਂ ਉਹ ਨੱਕ ਵਾਲਾ ਪੈਨ ਨੀ। ਅੱਜ ਤੇਰੇ ਤੇ ਬਹਾਰਾਂ ਵਾਲੇ ਦਿਨ ਨੀ, ਨੀ ਤੂੰ ਸੱਚੀ ਮੁੱਚੀ ਲੱਗੇ ਪੀ ਹੈਨ ਨੀ। ਉਹ ਤੇਰੀ ਗੋਰੀਆਂ ਗੱਲਾਂ ਤੇ ਜਿਹੜਾ ਤਿੰਨ ਨੀ, ਸਾਡੇ ਦਿੰਦਾ ਹੈ ਕਾਲਜੇ ਨੂੰ ਬਿੰਨ ਨੀ। ਤੀਰ ਅੱਖੀਆਂ ਦੇ ਮਾਰੇ ਸਿੰਨ ਸਿੰਨ ਨੀ, ਮੈਂ ਤਾਂ ਹੋਈ ਜਾਵਾਂ ਤੇਰਾ ਖਿੰਨ ਖਿੰਨ ਨੀ। ਬਣਾਵੇਂ ਉਂਗਲਾਂ ਲਾ ਦਿਲ ਵਾਲਾ ਚਿੰਨ ਨੀ, ਨੀ ਤੂੰ ਸੱਚੀ ਮੁੱਚੀ ਲੱਗੇ ਪੀ ਹੈਨ ਨੀ। ਉਹ ਮੈਂ ਵੀ ਜੱਟ ਆਂ ਪੰਜਾਬੀ ਕਿਹੜਾ ਭਿੰਨ ਨੀ, ਸਾਰੇ ਮੁੰਡਿਆਂ ਦੇ ਵਾਂਗ ਇੰਨ ਬਿੰਨ ਨੀ। ਜੋ ਵੀ ਕਹਿਣਾ ਕਹਿ ਐਨਾ ਨਾ ਤੂੰ ਰਿੰਨ ਨੀ, ਖੜਾ ਦਰ ਉੱਤੇ ਕਰ ਲੈ ਤੂੰ ਐਨ ਨੀ। ਜੇ ਮੈਂ ਹੱਥ ਮੰਗ ਲਵਾਂ ਤੇਰਾ ਦਿਨ ਨੀ, ਓ ਨੀ ਤੂੰ ਸੱਚੀ ਮੁੱਚੀ ਲੱਗੇ ਪੀ ਹੈਨ ਨੀ। ਉਹ ਦਿਲ ਮੇਰੇ ਨਾਮ ਲਿਖ ਆਲ ਪੈਨ ਨੀ, ਮੈਂ ਲਿਆਉਂਗਾ ਬਰਾਤ ਦੇਖੀ ਵੈਨ ਨੀ। ਬੰਦੇ ਬਹੁਤੇ ਨਹੀਂ ਆਉਣੇ ਬਸ ਟੈਨ ਨੀ, ਇੱਕ ਆਲਟੋ ਤੇ ਦੂਜੀ ਆਉਣੀ ਜਿੰਨ ਨੀ। ਨਾ ਤੇਰੇ ਵੱਲੋਂ ਹੋ ਜੇ ਮੁਮਕਿਨ ਨੀ, ਨੀ ਤੂੰ ਸੱਚੀ ਮੁੱਚੀ ਲੱਗੇ ਪੀ ਹੈਨ ਨੀ। ਯੈਸ ਕਰ ਦੇ, ਹੋ ਯੈਸ ਕਰ ਦੇ ਤੂੰ ਨਾ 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 ਨੈਣ ਨੀ, ਬਣ ਇਕਬਾਲ ਦੀ ਤੂੰ ਪੱਗ ਵਾਲੀ ਪੈਨ ਨੀ। ਜੇ ਮੈਂ ਮੁੱਕਰਾਂ ਤਾਂ ਇਹ ਮੇਰਾ ਸਿੰਨ ਨੀ, ਮੈਂ ਪੀਕੌਕ ਤੂੰ ਪੀ ਹੈਨ ਨੀ। ਹੱਸ ਖੁੱਲ ਕੇ ਨਾ ਕਰ ਮਿੰਨ ਮਿੰਨ ਨੀ, ਹੋ ਨੀ ਤੂੰ ਸੱਚੀ ਮੁੱਚੀ ਲੱਗੇ ਪੀ ਹੈਨ ਨੀ। ਹੋ ਨੀ ਤੂੰ ਸੱਚੀ ਮੁੱਚੀ ਲੱਗੇ ਪੀ ਹੈਨ ਨੀ, ਹੋ ਨੀ ਤੂੰ ਸੱਚੀ ਮੁੱਚੀ ਲੱਗੇ ਪੀ ਹੈਨ ਨੀ। Thank you.